ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਅੰਮ੍ਰਿਤਸਰ ਸਾਹਿਬ, ਅੱਜ ਉਹਨਾਂ ਦੇ ਸਥਾਨ ਤੇ ਅਸੀਂ ਖੜੇ ਹੋਏ ਹਾਂ। ਸਾਧ ਸੰਗਤ ਜੀ, ਆਪ ਜੀ ਚਾਰ ਚੁਫੇਰੇ ਵੇਖ ਸਕਦੇ ਹੋ, ਇੰਨੀ ਸੰਗਤ ਦਾ ਇਕੱਠ ਹੈਗਾ ਵਾ। ਇੱਥੇ ਗਰਮੀ ਇੰਨੀ ਹੈ ਕਿ ਥੱਲੇ ਨੀਚੇ ਪੈਰ ਨਹੀਂ ਰੱਖਿਆ ਜਾ ਰਿਹਾ। ਸੋ ਸਾਨੂੰ ਅੱਜ 2 ਸਾਲ ਹੋ ਗਏ ਇੱਥੇ ਗੁਰੂ ਸਾਹਿਬ ਦੀ ਕਿਰਪਾ ਨਾਲ ਹਾਜ਼ਰੀ ਭਰਦੇ ਹੋਏ। ਅਸੀਂ ਅੱਜ ਤੱਕ ਇੱਥੇ ਕਿੰਨਾ ਵੀ ਗਰਮੀ ਹੋਵੇ, ਠੰਡ ਹੋਵੇ, ਕਦੀ ਸੰਗਤ ਦਾ ਇਕੱਠ ਘੱਟ ਨਹੀਂ ਹੋਇਆ। ਸੋ ਮੈਂ ਆਪਣੇ ਜਿੰਨੇ ਵੀ ਪੰਜਾਬ ਦੇ ਵਾਸੀ ਆ ਜਾਂ ਅੰਮ੍ਰਿਤਸਰ ਦੇ ਵਾਸੀ ਲੋਕਲ ਆ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ, ਗੁਰੂ ਘਰ ਆਓ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਅਸੀਂ ਥਾਂ ਥਾਂ ਤੇ ਭਟਕਦੇ ਫਿਰਦੇ ਹਾਂ, ਜਿਵੇਂ ਜਿਵੇਂ ਅੱਜ ਯੁੱਗ ਚੱਲ ਗਿਆ ਆ, ਜਿਵੇਂ ਪੰਜਾਬ ਦੇ ਵਿੱਚ ਹੋਰ ਧਰਮਾਂ ਦਾ ਜਾਂ ਹੋਰ ਜਿਵੇਂ ਪੰਜਾਬ ਦੇ ਵਿੱਚੋਂ ਸਿੱਖੀ ਖਤਮ ਹੋ ਰਹੀ ਹੈ। ਸੋ ਇਹ ਇੱਕ ਜਰੀਆ ਹੈ, ਸਾਨੂੰ ਬਾਬਾ ਦੀਪ ਸਿੰਘ ਨੇ ਬਹੁਤ ਸੋਹਣਾ ਜਰੀਆ ਦਿੱਤਾ ਹੋਇਆ ਹੈ ਸੰਗਤ ਨੂੰ ਜੋੜਨ ਲਈ। ਚੁਪਹਿਰਾ ਸਾਹਿਬ ਵਾਸਤੇ ਅੱਜ ਬਹੁਤ ਸੰਗਤ ਜੁੜੀ ਹੋਈ ਹੈ ਤੇ ਬਹੁਤ ਸਾਰੀ ਸੰਗਤ ਕਿੰਤੂ ਪਰੰਤੂ ਵੀ ਕਰ ਰਹੀ ਹੈ। ਸੋ ਉਹਨਾਂ ਨੂੰ ਵੀ ਮੈਂ ਹੱਥ ਜੋੜ ਕੇ ਬੇਨਤੀ ਕਰ ਰਿਹਾ ਹਾਂ ਕਿ ਸਿੱਖ ਸਿੱਖ ਨੂੰ ਨਾ ਮਾਰੇ, ਕੌਮ ਕਦੇ ਨਾ ਹਾਰੇ। ਸੋ ਮੈਂ ਉਹਨਾਂ ਨੂੰ ਵੀ ਇਹੀ ਗੱਲ ਕਹਿਣਾ ਚਾਹੁੰਦਾ ਕਿ ਵੀਰ ਜੀ, ਸੰਗਤ ਨੂੰ ਜੋੜਨ ਵਾਲੇ ਬਣੀਏ ਤਾਂ ਜੋ ਆਪਾਂ ਸਿੱਖੀ ਨੂੰ ਅਗਾਂਹ ਲੈ ਕੇ ਚੱਲੀਏ। ਸੋ ਮੇਰੀ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ।